ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। KHALSA CLOTH HOUSE, ਪਿੰਡ ਖਡਿਆਲ, ਕਿਲੇ ਵਾਲੇ ਗੁਰੂ ਘਰ ਦੇ ਕੋਲ ਆਪਣੀ ਦੁਕਾਨ ਦੇ ਉੱਪਰ ਭਾਈ ਬਹੁਤ ਸੋਹਣੀ ਇੱਕ ਆਈਟਮ ਅੱਜ ਆਈ ਹੈਗੀ ਹੈ। ਬਿਲਕੁਲ ਅਲੱਗ ਜਿਹੀ ਆਈਟਮ ਹੈ ਇਹ। ਜਿਵੇਂ ਕਿ ਤੁਹਾਡੇ ਕੋਲ ਸੂਟਾਂ ਦੇ ਨਾਲ ਮੈਚ ਕਰਨ ਦੇ ਲਈ ਦੁਪੱਟਿਆਂ ਦੀ ਜ਼ਰੂਰਤ ਹੁੰਦੀ ਹੈ, ਕੋਈ ਭੈਣਾਂ ਪਿਓਰ ਦਾ ਡਾਈ ਕਰਾਉਂਦੇ ਆ, ਕੋਈ ਮਸਲੀਨ ਦਾ, ਪਰ ਆਪਾਂ ਮਸਲੀਨ ਦੇ ਤੁਹਾਡੇ ਵਾਸਤੇ ਪ੍ਰਿੰਟਡ ਦੁਪੱਟੇ ਲੈ ਕੇ ਆਏ ਆ। ਬਹੁਤ ਸੋਹਣੇ ਸੋਹਣੇ ਇਹਦੇ ਵਿੱਚ ਕਲਰ ਡਿਜ਼ਾਈਨ ਮਿਲਣਗੇ ਆਪਾਂ ਨੂੰ। ਇਹ ਆਪਣੇ ਸੂਟਾਂ ਦੇ ਨਾਲ ਆਪਾਂ ਮੈਚਿੰਗ ਕਰ ਸਕਦੇ ਹਾਂ। ਸਰਦਾਰੀ ਦੁਪੱਟੇ ਨੇ, ਬਹੁਤ ਸੋਹਣੀਆਂ ਆਈਟਮਾਂ। ਦੇਖੋ, ਮੋਰ ਪੰਖੀ ਕਲਰ ਬਾਰਡਰ ਬਣਿਆ ਹੋਇਆ ਦੁਪੱਟੇ ਦਾ, ਬੜਾ ਸੋਹਣਾ ਦੁਪੱਟਾ। ਇਹ ਓਰੀਜਨਲ ਵਾਲੇ ਦੁਪੱਟੇ ਆਪਣੇ ਕੋਲੇ ਮਿਲਦੇ ਆ। ਹਰ ਇੱਕ ਚੀਜ਼ ਤੁਹਾਨੂੰ ਓਰੀਜਨਲ ਅਸਲੀ ਮਿਲੇਗੀ, ਕਾਪੀ ਕੋਈ ਨਹੀਂ ਹੋਊਗੀ ਇੱਥੇ। ਅਲੱਗ ਆਈਟਮਾਂ ਮਿਲਣਗੀਆਂ, ਨਵੀਆਂ ਨਵੀਆਂ ਚੀਜ਼ਾਂ। ਦੇਖੋ ਜੀ, ਮਸਲੀਨ ਦਾ ਕਲਰ, ਮਹਿਰੂਨ ਕਲਰ ਦੇ ਉੱਪਰ ਇਹ ਬਣਿਆ ਹੋਇਆ ਬਹੁਤ ਸੋਹਣਾ ਪ੍ਰਿੰਟਡ ਦੁਪੱਟਾ, ਓਰੀਜਨਲ ਮਸਲੀਨ, ਸਪੈਸ਼ਲ ਆਈਟਮ ਹੈ। ਤੁਸੀਂ ਆਪਣੇ ਸੂਟਾਂ ਦੇ ਨਾਲ ਇਹਨੂੰ ਮੈਚਿੰਗ ਕਰ ਸਕਦੇ ਹੋ। ਕਈ ਕਈ ਸੂਟਾਂ ਦੇ ਨਾਲ ਇੱਕ ਦੁਪੱਟਾ ਤੁਸੀਂ ਮੈਚ ਕਰਕੇ ਸਾਡੇ ਤੋਂ ਲਿਜਾ ਸਕਦੇ ਹੋ। ਬਹੁਤ ਸੋਹਣੀ ਆਈਟਮ ਹੈ, ਜਾਂ ਪਲੇਨ ਸੂਟ ਵੀ ਤੁਸੀਂ ਇਹਨਾਂ ਨਾਲ ਮਿਲਾ ਕੇ ਤਿਆਰ ਕਰ ਸਕਦੇ ਹੋ। ਬਹੁਤ ਸੋਹਣੀ ਕੰਪਨੀ ਦਾ ਦੁਪੱਟਾ, ਵਧੀਆ ਵਾਲਾ ਦੁਪੱਟਾ ਵੀਰੇ। ਵੱਖਰੀ ਜਿਹੀ ਆਈਟਮ ਹੈ ਇਹ, ਅਲੱਗ ਚੀਜ਼ਾਂ। ਆਹ ਦੇਖੋ ਜੀ, ਕਿੰਨਾ ਸੋਹਣਾ ਦੁਪੱਟਾ। ਆਹ ਦੇਖੋ, ਬਾਰਡਰ ਸਾਈਡ ਤੇ ਬਣਿਆ ਹੋਇਆ, ਪੂਰਾ ਦੁਪੱਟਾ ਦਿਖ ਵੀ ਨਹੀਂ ਰਿਹਾ। ਆਹ ਦੇਖੋ ਜੀ ਅਗਲਾ ਕਲਰ। ਬਹੁਤ ਸੋਹਣੇ ਸੋਹਣੇ ਦੁਪੱਟੇ ਇਹ ਆਪਣੇ ਕੋਲੇ ਅੱਜ ਹੀ ਇਹ ਕਲਰ ਆਏ ਹੈ। ਆਹ ਦੇਖੋ, ਸਾਰੇ ਸੋਹਣੇ ਰੰਗ ਡਿਜ਼ਾਈਨ ਇਸ ਦੁਪੱਟੇ ਦੇ ਵਿੱਚ ਮਿਲ ਜਾਣਗੇ।